ਸਤਿ ਸ੍ਰੀ ਅਕਾਲ ਜੀ, ਮੈਂ ਰਾਜਪ੍ਰੀਤ ਸਿੰਘ, ਬਾਬਾ ਨਾਮਦੇਵ ਕੱਪੜੇ ਦੀ ਸੇਲ ਮਹਿਲ ਕਲਾਂ ਤੋਂ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਗਰਮੀਆਂ ਦੇ ਸੂਟਾਂ ਤੇ ਸੇਲ। ਲਓ ਜੀ, ਦੇਖੋ, ਬਹੁਤ ਸੋਹਣੇ ਸੋਹਣੇ ਕਲਰ ਆ। ਇਹ ਸੂਟ ਕੋਈ ਦੋ ਸੌ ਦਾ ਨਹੀਂ, ਕੋਈ ਢਾਈ ਸੌ ਦਾ ਨਹੀਂ, ਆਪਣੇ ਕੋਲੋਂ ਸੂਟ ਲੈ ਜਾਓ ਇਹ ਹਜ਼ਾਰ ਰੁਪਏ ਦੇ ਅੱਠ ਸੂਟ। ਵੱਡਾ ਧਮਾਕਾ ਕਰਤਾ, ਸੇਲ ਲਾਤੀ, ਹਜ਼ਾਰ ਰੁਪਏ ਦੇ ਅੱਠ ਸੂਟ ਲੈ ਜਾਓ। ਬਹੁਤ ਸੋਹਣੇ ਸੋਹਣੇ ਕਲਰ ਆ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ। ਉਦੋਂ ਬਾਅਦ ਆ ਜਾਓ ਹਜ਼ਾਰ ਰੁਪਏ ਦੇ ਪੰਜ ਸੂਟ। ਇਹ ਵੀ ਬਹੁਤ ਸੋਹਣੇ ਸੂਟ ਆ। ਇਹ ਤਿੰਨ ਸੌ ਸਾਢੇ ਤਿੰਨ ਸੌ ਦਾ ਸੂਟ ਵਿਕਦਾ ਜੀ, ਕੋਈ ਆਪਣੇ ਕੋਲੇ ਤਿੰਨ ਸੌ ਨਹੀਂ, ਕੋਈ ਢਾਈ ਸੌ ਨਹੀਂ, ਹਜ਼ਾਰ ਰੁਪਏ ਦੇ ਪੰਜ ਸੂਟ। ਬਹੁਤ ਸੋਹਣੇ ਸੋਹਣੇ ਕਲਰ ਨੇ, ਕਾਟਨ ਦੇ ਸੂਟ ਆ, ਰੰਗ ਡਿਜ਼ਾਈਨ ਬਹੁਤ ਸੋਹਣੇ ਆ, ਕੱਪੜਾ ਪੂਰਾ ਵਧੀਆ। ਉਸ ਤੋਂ ਬਾਅਦ ਆ ਜਾਓ ਹਜ਼ਾਰ ਰੁਪਏ ਦੇ ਚਾਰ ਸੂਟ। ਇਹ ਵੀ ਕੱਪੜੇ ਪੂਰੇ ਵਧੀਆ, ਗਰਮੀਆਂ 'ਚ ਹੰਢਣ ਵਾਲੇ ਸੂਟ ਆ। ਇਹ ਜਾਂਦੀਆਂ ਗਰਮੀਆਂ ਦੇ ਤੋਹਫੇ ਨੇ, ਰੱਖੜੀਆਂ ਤੇ ਸੇਲ ਲਾਈ ਆ ਭੈਣੇ ਆਪਾਂ ਨੇ। ਬਹੁਤ ਸੋਹਣੇ ਸੋਹਣੇ ਕਲਰ ਆ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ। ਹਜ਼ਾਰ ਰੁਪਏ ਦੇ ਚਾਰ ਸੂਟ। ਆ ਲਓ, ਪਿਓਰ ਦੀ ਚੁੰਨੀ ਵਾਲਾ ਸੂਟ ਲੈ ਜਾਓ, ਕੱਪੜਾ ਇਹ ਵੀ ਪੂਰਾ ਵਧੀਆ, ਡਿਜ਼ਾਈਨ ਇਹਦੇ ਵਿੱਚ ਬਹੁਤ ਨੇ, ਇੱਕ ਤੋਂ ਇੱਕ ਡਿਜ਼ਾਈਨ ਨੇ, ਰੰਗ ਸੋਹਣੇ ਸੋਹਣੇ ਆ, ਕੱਪੜੇ ਪੂਰੇ ਵਧੀਆ, ਪਾਉਣ ਵਾਲੇ, ਗਰਮੀਆਂ 'ਚ ਹੰਢਾਉਣ ਵਾਲੇ ਸੂਟ ਨੇ। ਲਓ, ਸਿਰਫ ਕਿੰਨੇ ਦਾ ਪੈ ਜਾਂਦਾ ਇਹ? ਢਾਈ ਸੌ ਦਾ ਸੂਟ, ਹਜ਼ਾਰ ਰੁਪਏ ਦੇ ਚਾਰ ਸੂਟ। ਇਹਦੇ 'ਚ ਵੀ ਕਲਰ ਬਹੁਤ ਸੋਹਣੇ ਸੋਹਣੇ ਆ, ਬਹੁਤ ਸੋਹਣੇ ਸੋਹਣੇ ਕਲਰ ਆ, ਰੰਗ ਡਿਜ਼ਾਈਨ ਆ, ਕੱਪੜੇ ਸਾਰੇ ਵਧੀਆ ਨੇ, ਡਿਜ਼ਾਈਨ ਸਾਰੇ ਓਕੇ। ਉਸ ਤੋਂ ਵਧੀਆ ਲੈ ਜਾਓ ਫਿਰ ਬਾਰਾਂ ਸੌ ਦੇ ਚਾਰ ਸੂਟ, ਸਿਰਫ ਤਿੰਨ ਸੌ ਰੁਪਏ ਦਾ ਸੂਟ ਪੈਂਦਾ, ਪਿਓਰ ਕਾਟਨ ਦਾ, ਕੱਪੜਾ ਪੂਰਾ ਸ਼ਾਨਦਾਰ, ਕੱਪੜਾ ਪੂਰਾ ਵਧੀਆ, ਰੰਗ ਵੀ ਸੋਹਣੇ ਆ, ਡਿਜ਼ਾਈਨ ਵੀ ਸੋਹਣੇ ਆ। ਆਉਣਾ ਕਿੱਥੇ ਆ? BABA NAMDEV CLOTH HOUSE, MEHAL KALAN, Shiv ji ਦੇ ਮੰਦਿਰ ਕੋਲੇ, ਡਾਕਟਰ ਚੰਦਰ ਮੋਹਨ ਦੇ ਸਾਹਮਣੇ, ਬਿਲਕੁਲ ਸਾਹਮਣੇ ਆਪਣੀ ਦੁਕਾਨ ਆ ਜੀ। ਲਓ ਜੀ, ਉਸ ਤੋਂ ਬਾਅਦ ਆ ਆਪਾਂ ਇਹਨਾਂ ਸੂਟਾਂ ਤੇ ਲਾਤਾ ਰੱਖੜੀਆਂ ਦੇ ਤਿਉਹਾਰ ਤੇ ਸੇਲ ਮੇਲਾ। ਇਹ ਸੂਟ ਹੈਗਾ ਸਾਢੇ ਤਿੰਨ ਸੌ ਦਾ, ਇਹ ਆਮ ਵੀ ਸਾਢੇ ਤਿੰਨ ਸੌ ਦਾ ਵਿਕਦਾ। ਇਹਨਾਂ ਸੂਟਾਂ ਨਾਲ ਆਪਾਂ ਰੱਖੜੀਆਂ ਕਰਕੇ ਆਫਰ ਲਾਤਾ ਕੰਪਨੀ ਨੇ, ਇਹਨਾਂ ਨਾਲ ਤੌਲੀਏ ਫ੍ਰੀ ਮਿਲਣਗੇ ਜੀ। ਬਹੁਤ ਸੋਹਣੇ ਸੋਹਣੇ ਵੱਡੇ ਤੌਲੀਏ ਆ ਜੀ, ਕੱਪੜੇ ਸਾਰੇ ਉਹੀ ਨੇ। ਸਾਢੇ ਤਿੰਨ ਸੌ ਦਾ ਸੂਟ ਮਿਲੂ, ਨਾਲ ਤੌਲੀਆ ਫ੍ਰੀ ਮਿਲੂ। ਇੱਕ ਤੌਲੀਆ ਲੈ ਜਾਓ, ਇੱਕ ਸੂਟ ਲੈ ਜਾਓ। ਵੱਡਾ ਧਮਾਕਾ ਕਰਤਾ, ਪੁਰਾਣੀ ਸੇਲ ਆ, ਵੱਡਾ ਧਮਾਕਾ। ਲਓ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ, ਸਾਢੇ ਤਿੰਨ ਸੌ ਦਾ ਸੂਟ ਲੈ ਜਾਓ, ਨਾਲ ਤੌਲੀਆ ਫ੍ਰੀ, ਕੱਪੜਾ ਪੂਰਾ ਵਧੀਆ। ਉਸ ਤੋਂ ਵਧੀਆ ਚਾਰ ਸੌ ਦਾ ਸੂਟ ਲੈ ਜਾਓ। ਪ੍ਰਿੰਟ ਵਾਲਾ ਸੂਟ ਆ ਜੀ, ਕੱਟ ਵਰਕ ਹੋਇਆ ਵਿਆ, ਨਾਲ ਚੁੰਨੀ ਆ, ਬਹੁਤ ਸੋਹਣੀ ਚੁੰਨੀ ਆ। ਇਹਦੇ 'ਚ ਵੀ ਰੰਗ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਆ, ਕੱਪੜੇ ਵੀ ਵਧੀਆ, ਡਿਜ਼ਾਈਨ ਵਧੀਆ।
ਪਿਓਰ ਕਾਟਨ ਦੇ ਸੂਟ ਨੇ ਭੈਣੇ ਇਹ। ਇਹਨਾਂ ਨਾਲ ਵੀ ਚਾਰ ਸੌ ਦਾ ਸੂਟ ਲੈ ਜਾਓ, ਨਾਲ ਤੌਲੀਆ ਫ੍ਰੀ, ਤੌਲੀਆ ਫ੍ਰੀ। ਸੁਪਰ ਸੌਫਟ ਦਾ ਤੌਲੀਆ ਜੀ ਇਹ। ਪਿਓਰ ਕਾਟਨ ਦਾ ਸੂਟ ਆ ਜੀ, ਪਿਓਰ ਕਾਟਨ ਦੀ ਨਾਲ ਚੁੰਨੀ ਆ। ਲਓ, ਪੰਜ ਪੰਜ ਸੌ ਦਾ ਸੂਟ ਵੇਚਦਾ ਇਹ, ਆਪਣੇ ਕੋਲੋਂ ਲੈ ਜਾਓ ਚਾਰ ਸੌ ਦਾ ਸੂਟ, ਨਾਲ ਤੌਲੀਆ ਫ੍ਰੀ। ਕੱਪੜਾ ਬਹੁਤ ਸੋਹਣਾ। ਉਸ ਤੋਂ ਵਧੀਆ ਆ ਜਾਓ, ਆ ਲਓ, ਛੇ ਸਾਢੇ ਛੇ ਸੌ ਦਾ ਸੂਟ ਵਿਕਦਾ ਜੀ, ਨਾਲ ਪਿਓਰ ਦੀ ਚੁੰਨੀ ਆ, ਕੱਪੜਾ ਪੂਰਾ ਸ਼ਾਨਦਾਰ। ਇਹ ਆਪਣੇ ਕੋਲੋਂ ਪੰਜ ਸੌ ਦਾ ਸੂਟ ਲੈ ਜਾਓ, ਨਾਲ ਤੌਲੀਆ ਫ੍ਰੀ। ਰੱਖੜੀਆਂ ਤੱਕ ਦਾ ਆਫਰ ਆ, ਜਲਦੀ ਜਲਦੀ ਆ ਜਾਓ। ਡਿਜ਼ਾਈਨ ਬਹੁਤ ਨੇ, ਕੱਪੜਾ ਬਹੁਤ ਆਇਆ ਵਿਆ। ਆਫਰ ਦਾ ਲਾਹਾ ਉਠਾ ਲਓ। ਕੱਪੜਾ ਬਹੁਤ ਸੋਹਣਾ ਤੇ ਰੰਗ ਬਹੁਤ ਸੋਹਣੇ ਸੋਹਣੇ ਆ। ਭੈਣਾਂ ਦੇ ਪਾਉਣ ਵਾਲੇ ਰੱਖੜੀਆਂ ਤੇ ਸੂਟ ਆ ਗਏ। ਪੰਜ ਸੌ ਦਾ ਸੂਟ ਮਿਲੂਗਾ ਜੀ, ਨਾਲ ਤੌਲੀਆ ਫ੍ਰੀ ਮਿਲੂ। ਆਮ ਇਹ ਪੰਜ ਸੱਤ ਸੌ ਦਾ ਸੂਟ ਮਿਲਦਾ ਜੀ ਕੱਲਾ, ਆਪਣੇ ਕੋਲੋਂ ਸੂਟ ਲੈ ਜਾਓ, ਨਾਲ ਤੌਲੀਆ ਫ੍ਰੀ ਲੈ ਜਾਓ। ਲਓ ਜੀ, ਡਿਜ਼ਾਈਨ ਬਹੁਤ ਸੋਹਣੇ ਸੋਹਣੇ ਆ ਜੀ। ਕੋਟੇ ਡੋਰੀਆਂ ਦੀ ਚੁੰਨੀ ਵਾਲੇ ਸੂਟ ਆ ਜੀ, ਚੁੰਨੀ ਨਾਲ ਆ, ਕੱਪੜਾ ਪੰਜ ਮੀਟਰ ਹੋਊਗਾ ਜੀ। ਆਲ ਓਵਰ ਸੂਟ ਆ ਪਿਓਰ ਕਾਟਨ ਦਾ, ਪੰਜ ਸੌ ਦਾ ਸੂਟ ਮਿਲੂਗਾ ਜੀ। ਲਓ ਜੀ, ਰੱਖੜੀਆਂ ਤੱਕ ਆਫਰ ਆ ਜੀ, ਆ ਜਾਓ BABA NAMDEV CLOTH HOUSE, near Shiv ਮੰਦਰ, ਪੁਰਾਣਾ ਬਾਜ਼ਾਰ, ਡਾਕਟਰ ਚੰਦਰ ਮੋਹਨ ਦੇ ਸਾਹਮਣੇ, ਮਹਿਲ ਕਲਾਂ। ਸਤਿ ਸ੍ਰੀ ਅਕਾਲ ਜੀ।